ਮੇਰੀ 80 ਸਾਲ ਦੀ ਉਮਰ ਆ ਜੀ। 80 ਸਾਲ, ਮੈਂ 30 ਸਾਲ ਦਾ ਸੀ ਜਦੋਂ ਹਲ ਵਾਹੁੰਦਾ ਸੀਗਾ। ਉਦੋਂ ਸਾਡੇ ਬੰਦੇ ਆ ਰਹੇ ਹੁੰਦੇ ਤੇ ਫੀਮ ਲੈ ਕੇ, ਭੁੱਕੀ ਲੈ ਕੇ। ਉਹ ਟਾਈਮ 'ਚ ਮੈਂ ਭੁੱਕੀ ਖਾਂਦਾ ਸੀ। ਸਵੇਰੇ ਮੈਂ 2 ਵਜੇ ਹਲ ਜੋੜ ਲੈਂਦਾ ਸੀਗਾ। ਸਾਨੂੰ 10 10 11 11 ਵਜੇ ਤੱਕ ਇਹ ਨਹੀਂ ਸੀ ਪਤਾ ਹੁੰਦਾ ਵੀ ਸਾਨੂੰ ਕੋਈ ਥਕੇਮ ਹੈ। ਸਾਰੇ ਤਕਰੀਬਨ 25 ਬੰਦੇ ਖਾਂਦੇ ਤੇ 25, ਕਦੇ ਐ ਨਹੀਂ ਸੀ ਹੋਈ ਵੀ ਲੜਾਈ ਹੋਈ ਆ। ਜਿਹੜੇ ਹੁਣ ਸਾਡੇ ਜਵਾਕ ਨੇ, ਉਹ ਚਿੱਟਾ ਲਾ ਕੇ ਸਾਡੇ ਗਲ ਫੜ ਲੈਂਦੇ ਆ ਕੇ, ਸਾਡਾ ਇਹ ਕਰਦੇ, ਮੇਰੇ ਘਰ ਵਾਲੀ ਨੂੰ ਇਹੋ ਜਿਹਾ ਗਲ ਘੁੱਟਿਆ, ਉਹਨੂੰ ਲਟਕਾ ਤਾ, ਕਹਿੰਦਾ ਨਹੀਂ ਤਾਂ ਪੈਸੇ ਦੇ। ਚਿੱਟੇ ਵਾਲੇ ਆਹ ਮੇਰੇ ਇੱਕ ਮਹੀਨੇ ਦੇ ਵਿੱਚ 8 ਮੁੰਡੇ ਮਰ ਗਏ ਮੇਰੇ ਹੱਥਾਂ ਦੇ ਵਿੱਚ। ਕਬੱਡੀ ਖੇਲ ਕੇ ਆਇਆ, ਓਪਨ ਕਬੱਡੀ, ਆ ਕੇ ਟੀਕਾ ਲਾ ਲਿਆ। ਸਾਡੇ ਮਸਜਿਦ ਦੇ ਵਿੱਚ ਹੈਗਾ ਸਰਦਾਰਾਂ ਦਾ ਮੁੰਡਾ ਤੇ ਉਹ ਮਸਜਿਦ ਦੇ ਵਿੱਚ ਬਾਥਰੂਮ 'ਚ ਵੜਿਆ, ਉਹਨੇ ਟੀਕਾ ਲਾ ਲਿਆ। ਉਹ ਤੋਂ ਤੀਏ ਦਿਨ ਚੱਕਿਆ ਸੀ। ਸਾਨੂੰ ਤੀਏ ਦਿਨ ਪਤਾ ਲੱਗਿਆ ਵੀ ਆਹ ਕੀ ਹੋ ਗਿਆ। ਉਹ ਬਈ ਉਹਦੀ ਮਾਂ ਰੋਂਦੀ ਆ, ਉਹ ਕੀ ਬਣ ਗਿਆ ਸਾਨੂੰ ਨਹੀਂ ਪਤਾ। ਉਹਨੂੰ ਦੇਖ ਕੇ ਅਗਲਾ ਕਹਿੰਦਾ ਇਹ ਗੌਰਮੈਂਟ ਨੂੰ ਵੋਟ ਹੀ ਨਾ ਪਾਓ, ਜਿਹੜਾ ਜਦ ਤੱਕ ਕੋਈ ਇਹ ਠੇਕੇ ਨਹੀਂ ਖੋਲ੍ਹਦਾ, ਜਿਹੜਾ ਕੋਈ ਇਹ ਕਰਦਾ ਨਹੀਂ, ਮਾਵਾਂ ਦੇ ਪੁੱਤ ਜਾਣ ਕੇ ਮਰਵਾ ਰਹੇ ਨੇ। ਜਿਹੜਾ ਇਨਸਾਨ ਫੀਮ ਜਾਂ ਭੁੱਕੀ ਖਾਂਦਾ, ਉਹ 40 40 ਘਰ ਮੈਂ ਦੇਖੇ ਨੇ ਆਪਦੇ ਅੱਖਾਂ ਦੇ ਨਾਲ ਇਕੱਠੇ ਵਸਦੇ।
ਉਹ ਲੜਦੇ ਨਹੀਂ, ਉਹ ਕਲੇਸ਼ ਨਹੀਂ ਕਰਦੇ?
ਜਮਾਂ ਹੀ ਨਹੀਂ ਕਲੇਸ਼ ਹੁੰਦਾ, ਕਦੇ ਜ਼ਿੰਦਗੀ 'ਚ ਕਲੇਸ਼ ਨਹੀਂ ਹੋਇਆ।
ਜਿਹੜਾ ਫੀਮ ਭੁੱਕੀ ਖਾਂਦਾ, ਉਹ ਆਪਣਾ ਟੱਬਰ ਪਾਲ ਸਕਦਾ ਦਿਹਾੜੀ ਕਰਕੇ। ਜਿਹੜਾ ਚਿੱਟੇ ਤੇ ਲੱਗ ਗਿਆ, ਉਹ ਟੱਬਰ ਨਹੀਂ ਪਾਲੂਗਾ, ਉਹਦੇ ਘਰ ਦੇ ਭਾਂਡੇ ਵੀ ਵੇਚ ਦਿੰਦਾ।
ਕਦੀ ਨਾ ਮਿਲੇ ਬਹੁਤਾ ਟਾਈਮ ਅਫੀਮ ਖਾਣੇ ਵਾਲੇ ਨੂੰ, ਫਿਰ ਉਹਦਾ ਕੀ ਹੁੰਦਾ?
ਉਹ ਨਾ ਮਿਲਣ ਵਾਲੀ ਪੰਜਾਬ 'ਚ ਬਾਈ ਜੀ ਕਿਹੜੀ ਗੱਲ ਕਰਦੇ ਹੋ ਤੂੰ? ਜਿੱਥੇ ਮਰਜ਼ੀ ਮੈਂ ਕਹਿੰਦਾ ਉੱਥੇ ਟਰੱਕ ਲਾ ਦੇ ਗੱਡੀ ਦਾ, ਇੱਕ ਟਰੱਕ ਲਾ ਦੀ, ਰਾਤੋਂ ਰਾਤ ਲੈ ਜਾਣਗੇ ਸਾਤੋਂ ਰਾਤ।
ਤੇ ਐਮਐਲਏ ਦੇ ਘਰ ਫੀਮ ਹੋਊਗੀ 100%, ਅੱਧੇ ਐਮਐਲਏ ਦੇ।
ਸੋਚ ਕੇ ਕਹਿ ਰਹੇ ਹੋ ਗੱਲ?
ਵਾਅਦੇ ਨਾਲ ਕਹਿੰਦਾ, ਜਿੰਨੇ ਪਰਚਾ ਦੇਣਾ ਦਵੇ ਭਗਵੰਤ ਮਾਨ। ਇਹਨੇ ਲੋਕਾਂ ਨਾਲ ਵਾਅਦੇ ਕਰੇ ਸੀ ਵੀ ਮੇਰੀ ਸਰਕਾਰ ਆ ਗਈ ਤੇ ਮੈਂ ਇਹਨੂੰ ਖੋਲੂੰਗਾ, ਵੀ ਇਹ ਸੰਜੀਵਨੀ ਬੂਟੀ ਆ।
ਵੋਟਾਂ ਤਾਂ ਹੀ ਪਈਆਂ ਤੀਆਂ। ਇਹ ਵਾਦਾ
ਮੁੜ ਕੇ ਸਭ ਭੁੱਲ ਗਿਆ ਸੰਜੀਵਨੀ ਬੂਟੀ ਬੂਟੀ, ਫਿਰ ਤੇ ਗੱਲ।
ਇਹ ਕਿਹਾ ਸੀ।
ਹਾਂਜੀ ਹਾਂ, ਇਹ ਕਿਹਾ ਮੀਟਿੰਗ।
ਵੀਡੀਓ ਚੱਲ ਰਹੀਆਂ ਨੇ ਜੀ ਭਗਵੰਤ ਮਾਨ ਸਾਹਿਬ ਦੀਆਂ।
ਅਸਲ ਦੇ ਵਿੱਚ ਦਾਰੂ ਤੇ ਮੈਡੀਕਲ ਨਸ਼ਾ ਵੇਚਣ ਦੇ ਲਈ ਅਸੀਂ ਤਾਂ ਇਹੀ ਗੱਲ ਕਹੂੰਗੇ ਵੀ ਇਹ ਕੁਦਰਤੀ ਜਿਹੜੀ ਬੂਟੀ ਆ ਉੱਤੇ ਬੈਨ ਕੀਤਾ ਗਿਆ। ਜੇ ਕਾਨੂੰਨ ਇੱਕ ਹੈ ਨਾ ਆਪਣੇ ਦੇਸ਼ ਦਾ, ਤਾਂ ਫਿਰ ਰਾਜਸਥਾਨ, ਐਮਪੀ, ਯੂਪੀ ਜਿੱਥੇ ਵੀ ਇਹਦੀ ਖੇਤੀ ਹੋ ਰਹੀ ਆ, ਉੱਥੇ ਫਿਰ ਕਿਉਂ ਹੋ ਰਹੀ ਆ? ਕਾਨੂੰਨ ਤਾਂ ਇੱਕ ਆ ਨਾ। ਜਦੋਂ ਇੱਥੇ ਐਨਡੀਪੀਐਸ ਐਕਟ ਦੇ ਵਿੱਚ, ਐਨਡੀਪੀਐਸ ਐਕਟ ਤਾਂ ਸੈਂਟਰ ਤੋਂ ਬਣਿਆ ਹੋਇਆ, ਫਿਰ ਉੱਥੇ ਕਿਉਂ ਜੀ?
ਕਿਤੇ ਤੁਹਾਡੀਆਂ ਇਹ ਗੱਲਾਂ ਨਵੇਂ ਬੱਚਿਆਂ ਨੂੰ ਉਤਸ਼ਾਹਿਤ ਤਾਂ ਨਹੀਂ ਕਰਨਗੀਆਂ ਵੀ ਚਲੋ ਅਸੀਂ ਵੀ ਸਵਾਦ ਦੇਖ ਲਈਏ?
ਨਹੀਂ ਜੀ ਨਹੀਂ, ਦੇਖੋ ਕੱਲੇ
ਉਹਨਾਂ ਨੂੰ ਮਨਾ ਕਰਦੇ ਹੋ ਵੀ ਭਾਈ ਨਵੇਂ ਨਾ ਲੱਗਿਓ?
ਅਸੀਂ ਬਿਲਕੁਲ ਮਨਾ ਕਰਦੇ ਹਾਂ ਵੀ ਕਿਸੇ ਦਾ ਧੀ ਪੁੱਤ ਗਲਤ ਪਾਸੇ ਨੂੰ ਨਾ ਜਾਵੇ। ਕੀ ਆ, ਸਾਡੇ ਪੰਜਾਬ ਦੀ ਆਬਾਦੀ ਘਟਾਉਣ ਵਾਸਤੇ ਕੁਛ ਕੁ ਬੱਚੇ ਬਾਹਰ ਤੋਰਤੇ, ਕੁਛ ਕੁ ਖਾੜਕੂ ਕਹਿ ਕੇ ਮਾਰਤੇ, ਰੌਲਾ ਪੈਂਦਾ ਸੀ, ਪਿੱਤਲ ਦੀ ਗੋਲੀ ਨਾਲ ਮਰਦੇ ਸੀ। ਹੁਣ ਇਹ ਜੀਭ ਵਾਲੀ ਨਾਲੇ ਆਪ ਮੇਲੇ ਵਾਂਗੂ ਹੁੰਮ ਹੁਮਾ ਕੇ ਲੈਣ ਜਾਂਦੇ ਨੇ ਉੱਥੇ।
ਬੀਬੀਆਂ ਸਾਨੂੰ ਖੁਦ ਕਹਿੰਦੀਆਂ ਨੇ, ਕਹਿੰਦੀ ਬੱਚੇ ਸਾਨੂੰ ਕੋਈ ਪ੍ਰੋਬਲਮ ਨਹੀਂ ਸੀ ਆਉਂਦੀ, ਮਤਲਬ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦੀਆਂ।
ਕਾਹਦੇ ਨਾਲ ਪ੍ਰੋਬਲਮ ਨਹੀਂ ਸੀ ਆਉਂਦੀ?
ਉਹਨਾਂ ਨੇ ਕਿਆਰੀ ਬੀਜ ਲੈਣੀ ਹੈ, ਇਹ ਸਾਗ ਵਾਂਗੂ ਜਦੋਂ ਇਹਦਾ ਬੂਟਾ ਹੋ ਗਿਆ ਤਾਂ ਉਹਨਾਂ ਨੇ ਘਰੇ ਲਿਆ ਕੇ ਉਹਦੀ ਭੁੱਜੀ ਬਣਾ ਕੇ ਖਾਣੀ ਹੈ ਸਾਰੇ ਪਰਿਵਾਰ ਨੇ। ਤਾਂ ਉਹਦੇ ਨਾਲ ਜਿਹੜੀ ਔਰਤਾਂ ਦੀ ਪ੍ਰੋਬਲਮ ਹੁੰਦੀ ਸੀ, ਦੇਖੋ ਕਿੰਨੇ ਕਿੰਨੇ ਬੱਚੇ ਪੈਦਾ ਹੁੰਦੇ ਸੀ ਸਤਨਾਮ ਜੀ, ਕਦੇ ਦੁੱਧ ਦੀ ਦਿੱਕਤ ਨਹੀਂ ਸੀ ਆਉਂਦੀ, ਅੱਜ ਮਾਵਾਂ ਦਾ ਦੁੱਧ ਵੀ ਮਤਲਬ ਕਿ ਹੋ ਰਿਹਾ।
ਵੀਰੋ ਇਹ ਮਾੜਾ ਨਹੀਂ, ਪੰਜਾਬ ਬਾਜੂ ਨਹੀਂ ਤਾਂ ਪੰਜਾਬ ਦੇ ਰੋਜ਼ ਜਿੰਨੇ ਮੁੰਡੇ ਜਾ ਰਹੇ ਨੇ, ਓਏ ਹੋਏ ਹੋਏ, ਜਿਹਦੇ ਮਾਵਾਂ ਰੋਂਦੀਆਂ ਨੇ, ਜਿਹਦੇ ਇੱਕ ਦੀ ਓਏ।
ਸੋ ਇਸ ਇਕੱਠ ਦੇ ਵਿੱਚ ਕੁਝ ਲੋਕ ਵੀ ਪਹੁੰਚੇ ਆ ਜਿਹੜੇ ਖਸਖਸ ਖੇਤੀ ਦੀ ਮੰਗ ਕਰ ਰਹੇ ਆ। ਉਹਨਾਂ ਦੇ ਵਿੱਚ ਇੱਕ ਬਜ਼ੁਰਗ ਹੈ। ਕੀ ਨਾਂ ਜੀ ਤੁਹਾਡਾ?
ਅਦਰੀਸ ਖਾਂ ਮੇਰਾ ਨਾਂ ਜੀ।
ਕਿੰਨੀ ਉਮਰ ਤੁਹਾਡੀ?
ਮੇਰੀ 80 ਸਾਲ ਦੀ ਉਮਰ ਆ ਜੀ। 80 ਸਾਲ, ਮੈਂ 30 ਸਾਲ ਦਾ ਸੀ ਜਦੋਂ ਹਲ ਵਾਹੁੰਦਾ ਸੀਗਾ। ਉਦੋਂ ਸਾਡੇ ਬੰਦੇ ਆ ਰਹੇ ਹੁੰਦੇ ਤੇ ਫੀਮ ਲੈ ਕੇ, ਭੁੱਕੀ ਲੈ ਕੇ। ਉਹ ਟਾਈਮ 'ਚ ਮੈਂ ਭੁੱਕੀ ਖਾਂਦਾ ਸੀ। ਸਵੇਰੇ ਮੈਂ 2 ਵਜੇ ਹਲ ਜੋੜ ਲੈਂਦਾ ਸੀਗਾ। ਸਾਨੂੰ 10-10 11-11 ਵਜੇ ਤੱਕ ਇਹ ਨਹੀਂ ਸੀ ਪਤਾ ਹੁੰਦਾ ਵੀ ਸਾਨੂੰ ਕੋਈ ਸਕੀਮ ਹੈ, ਕੋਈ ਲੈਣਾ ਦੇਣਾ। ਉਦੋਂ ਬਾਅਦ ਸਾਡੇ ਆਪਦੇ ਘਰਾਂ ਦੇ ਵਿੱਚ 30 ਘਰ ਤੇ ਨਾ ਤਾਂ ਉਹ 30 ਘਰਾਂ ਦੇ ਵਿੱਚ ਇਕੱਠ ਸੀ। ਆ ਹੁਣ ਆ ਕੇ 5 ਸਾਲਾਂ ਤੋਂ ਅੱਡ ਅੱਡ ਹੋਏ ਨੇ ਸਾਰੇ। ਤਕਰੀਬਨ 25 ਬੰਦੇ ਖਾਂਦੇ ਤੇ 25, ਕਦੇ ਐ ਨਹੀਂ ਦੀ ਹੋਈ ਵੀ ਲੜਾਈ ਹੋਈ ਆ। ਜਿਹੜੇ ਹੁਣ ਸਾਡੇ ਜਵਾਕ ਨੇ, ਉਹ ਚਿੱਟਾ ਲਾ ਕੇ ਸਾਡੇ ਗਲ ਫੜ ਲੈਂਦੇ ਆ ਕੇ, ਸਾਡਾ ਇਹ ਕਰਦੇ, ਸਾਡੇ ਮੇਰੇ ਘਰ ਵਾਲੀ ਨੂੰ ਇਹੋ ਜਿਹਾ ਗਲ ਘੁੱਟਿਆ, ਉਹਨੂੰ ਲਟਕਾ ਤਾ, ਕਹਿੰਦਾ ਨਹੀਂ ਤਾਂ ਪੈਸੇ ਦੇ। ਚਿੱਟੇ ਲੱਗਣ ਲੱਗੇ ਹੋਏ ਨੇ। ਉਹਨੂੰ ਉੱਥੇ ਕੇਂਦਰ 'ਚ ਅਸੀਂ ਜਮ੍ਹਾਂ ਕੀਤਾ, ਉੱਥੇ 6 ਮਹੀਨੇ ਰੱਖਿਆ, 2 ਲੱਖ ਭਰਤਾ, ਉੱਥੇ ਕੱਖ ਨਹੀਂ ਆਇਆ। 15 ਦਿਨਾਂ ਬਾਅਦ ਫੇਰ ਲੱਗਿਆ, ਉਹਨੇ ਟੀਕਾ ਲਾਇਆ ਨਾਲ ਦੀ ਨਾਲ ਤਾਂ। ਇਸ ਕਰਕੇ ਅਸੀਂ ਇਹ ਮੁੱਦਾ ਚੱਕਦੇ ਹਾਂ ਵੀ ਦੇਖੋ ਇਹਦਾ ਕੋਈ ਨੁਕਸਾਨ ਨਹੀਂ। ਉਹਨੇ ਨੁਕਸਾਨ ਇਹ ਆ ਵੀ ਇਹਦੇ ਰੇਟ ਨਿਆਇਜ਼ ਨੇ, ਮਾੜਾ ਆਦਮੀ ਖਾ ਨਹੀਂ ਸਕਦਾ। ਉਹ ਗੋਲੀ ਨੂੰ ਭੱਜਦਾ, ਹਸਪਤਾਲਾਂ ਨੂੰ ਭੱਜਦਾ, ਤੇ ਉਹ ਖਾਂਦੇ ਨੇ ਤੇ ਮਰਦੇ ਨੇ। ਚਿੱਟੇ ਵਾਲੇ ਆਹ ਮੇਰੇ ਇੱਕ ਮਹੀਨੇ ਦੇ ਵਿੱਚ 8 ਮੁੰਡੇ ਮਰ ਗਏ ਮੇਰੇ ਹੱਥਾਂ ਦੇ ਵਿੱਚ, ਮੇਰੇ ਸਾਡੇ ਮਲੇਰਕੋਟਲੇ ਦੇ ਵਿੱਚ। ਲੇਕਿਨ ਜਵਾਕ ਹਟਦੇ ਨਹੀਂ, ਕੀ ਕਰੀਏ? ਜਿਹਦੇ ਇੱਕ ਥਾਈਂ ਗੱਲ ਨਹੀਂ ਲੰਘ ਗਿਆ, ਉਹ ਸਮਝ ਲਾ ਵੀ ਚਿੱਟਾ ਨਾ ਛੱਡ ਗਿਆ। ਉਹਨੂੰ ਪਿਓ ਨੂੰ ਮਾਰਨਾ ਮਨਜ਼ੂਰ ਹੈ, ਉਹਨੂੰ ਮਾਂ ਨੂੰ ਮਾਰਨਾ ਮਨਜ਼ੂਰ ਹੈ, ਤੇ ਉਹ ਨਾ ਛੱਡ ਗਿਆ। ਜਿਹੜਾ ਇਨਸਾਨ ਫੀਮ ਜਾਂ ਭੁੱਕੀ ਖਾਂਦਾ, ਉਹ 40-40 ਘਰ ਮੈਂ ਦੇਖੇ ਨੇ ਆਪਦੇ ਅੱਖਾਂ ਦੇ ਨਾਲ ਇਕੱਠੇ ਵਸਦੇ।
ਉਹ ਲੜਦੇ ਨਹੀਂ, ਉਹ ਕਲੇਸ਼ ਨਹੀਂ ਕਰਦੇ?
ਨਾ ਨਾ, ਜਮਾਂ ਹੀ ਨਹੀਂ ਕਲੇਸ਼ ਹੁੰਦਾ, ਕਦੇ ਜ਼ਿੰਦਗੀ 'ਚ ਕਲੇਸ਼ ਨਹੀਂ ਹੋਇਆ। ਜੇ ਕਹੋ ਤਾਂ ਜਿਹੜਾ ਮਰਜ਼ੀ ਬੰਦਾ ਨਾਲ ਲਿਜਾ ਕੇ, ਚਾਹੇ ਮੁਲਾਜ਼ਮ ਲਿਜਾ ਕੇ ਦੇਖ ਸਕਦਾ ਸਾਡੇ ਸਾਹਮਣੇ, ਸਾਡੇ ਆਪਦੇ ਘਰਾਂ 'ਚ ਹੈ। ਪਿੰਡ ਰਸੂਲਪੁਰ ਆ ਮੇਰਾ, ਮਲੇਰਕੋਟਲੇ ਮੈਂ ਰਹਿੰਦਾ, ਤੇ 25 ਘਰ ਨੇ ਸਾਡੇ। ਇੱਕ ਖਾਂਦੇ ਘੱਟ ਤੋਂ ਘੱਟ 25 40 40 ਜਣੇ ਖਾਂਦੇ ਨੇ। ਕੋਈ ਮਸਲਾ ਨਹੀਂ ਹੈਗਾ ਵੀ ਲੜਾਈ ਦਾ। ਐਂ ਕਰਦੇ ਕੰਮ ਉਹ ਬੱਲੇ ਬੱਲੇ, ਹਜੇ ਤਾਂ ਤੂੰ ਕੰਮ ਖਿੱਚਿਆ ਆ, ਆਹ ਤਾਂ ਬਹੁਤ ਵਧੀਆ ਕੀਤਾ ਤੈਂ। ਜਾਣੀ ਕਿ ਲੜਾਈ ਦਾ ਮਸਲਾ ਹੀ ਨਹੀਂ, ਨਾ ਕੋਈ ਦਾਰੂ ਪੀਣ ਵਾਲਾ ਸਾਡੇ ਹੈ ਨਹੀਂ। ਆ ਹੁਣ ਚਿੱਟੇਦਾਰ ਗੋਲੀਆਂ ਦੇ ਲੱਗੇ, ਉਹ ਬਾਈ ਬਸ ਕੋਈ ਪੁੱਛਣਾ ਲਾ ਲਏ।
ਜਿਹੜੇ ਹੁਣ
ਆਹ ਮੁੰਡੇ ਨੇ ਇਹ ਖਾਂਦਾ ਫੀਮ ਭੁੱਕੀ, ਪਹਿਲਾਂ ਫੀਮ ਖਾਂਦਾ ਸੀ, ਛੱਡ ਗਿਆ।
ਨਹੀਂ, ਉਹ ਤਾਂ ਫਿਰ ਇਹਨਾਂ ਨੂੰ ਕਹਿਣਗੇ ਵੀ ਤੁਸੀਂ ਭਾਈ ਗੈਰ ਕਾਨੂੰਨੀ ਚੀਜ਼ਾਂ ਖਾ ਰਹੇ ਹੋ, ਇਹਨਾਂ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਜੀ।
ਇਜਾਜ਼ਤ ਦਿੰਦਾ ਨਹੀਂ, ਹੁਣ ਲੈ ਕੇ ਖਾਣੀ ਪੈਂਦੀ ਆ, ਮਰਦੇ ਆ, ਮੰਜੇ ਤੋਂ ਨਹੀਂ ਉੱਠ ਹੁੰਦਾ। ਇਹ 3 ਮਹੀਨੇ ਖਾਧੀ ਇਹਨੇ ਗੋਲੀ ਹਸਪਤਾਲ ਚੋਂ ਲੱਗ ਗਈ।
ਹਸਪਤਾਲ ਦੀ ਗੋਲੀ ਖਾਧੀ ਤੁਸੀਂ?
ਹਾਂਜੀ, ਮੈਂ ਖਾਧੀ ਹੈਗੀ।
ਨਸ਼ਾ ਛਡਾਉਣ ਗਏ ਸੀ?
ਸਾਡੇ ਮੈਨੂੰ ਜਦੀ ਅਟੈਕ ਹੋਇਆ।
ਅਟੈਕ ਹੋਇਆ ਇਹਨੂੰ ਜਦੀ। 3 ਮਹੀਨਿਆਂ ਬਾਅਦ ਅਟੈਕ ਹੋਇਆ, ਫੇਰ ਤਾਂ ਸ਼ੁਰੂ ਕੀਤੀ ਇਹਨੇ ਭੁੱਕੀ ਖਾਣੀ।
ਉਦੋਂ ਬਾਅਦ
ਜੇ ਭੁੱਕੀ ਨਹੀਂ ਖਾਊਗਾ ਤਾਂ 4 ਦਿਨ ਨਹੀਂ ਜੀਂਦਾ ਇਹ, 4 ਦਿਨਾਂ ਬਾਅਦ ਮਰ ਜੂ।
ਇਹ ਗੱਲ
ਤੁਹਾਨੂੰ ਇਹੋ ਜਿਹੇ ਪਰਿਵਾਰ ਮੈਂ ਖੁਦ ਮਿਲਾ ਦੇਣਾ ਜੀ, ਜਿਹੜੇ ਬੰਦੇ ਵਿਚਾਰੇ ਮਰ ਗਏ, ਜਿਹੜੇ ਨੇ ਛੱਡਿਆ ਸੀਗਾ, ਮੈਂ ਖੁਦ ਮਿਲਾ ਦੇਣਾ ਜੀ ਉਹਨਾਂ ਨੂੰ।
ਜਿਹੜੇ ਛੱਡੇ ਨੇ, ਖਾਂਦੇ ਨੇ।
ਅਸੀਂ ਪਹਿਲਾਂ ਕਹਿਤਾ ਸੀਗਾ ਵੀ ਇਹ ਤੂੰ ਬਚਦਾ ਨਹੀਂ, ਜੇ ਫੀਮ ਭੁੱਕੀ ਛੱਡ ਗਿਆ, ਹੁਣ ਤੂੰ ਬਚਦਾ ਨਹੀਂਗਾ। ਜਿਹੜਾ ਤੁਸੀਂ ਕਹਿੰਦੇ ਹੋ ਵੀ ਜਿਹੜਾ ਬੰਦਾ ਕੋਈ ਵੀ ਹੈ ਜੀ, ਖਾਂਦੇ ਆਗੇ, ਮਜਬੂਰੀ ਹੋ ਜਾਂਦੀ ਹੈ।
ਮਜਬੂਰੀ ਹੈ ਤੁਹਾਡੀ ਹੁਣ?
ਜਿਹੜਾ ਬੰਦਾ ਲੱਗਿਆ 30 40 ਸਾਲ ਤੋਂ,
ਮਜਬੂਰੀ ਇਹ ਵੀ ਆ, ਜਿਹੜਾ ਫੀਮ ਭੁੱਕੀ ਖਾਂਦਾ ਉਹ ਆਪਣਾ ਟੱਬਰ ਪਾਲ ਸਕਦਾ ਦਿਹਾੜੀ ਕਰਕੇ। ਜਿਹੜਾ ਚਿੱਟੇ ਤੇ ਲੱਗ ਗਿਆ ਉਹ ਟੱਬਰ ਨਹੀਂ ਪਾਲੂਗਾ, ਉਹਦੇ ਘਰ ਦੇ ਭਾਂਡੇ ਵੀ ਵੇਚ ਦਿੰਦਾ। ਕਿਉਂ? ਚਿੱਟਾ ਪੀ ਕੇ ਨਾ ਤੇ ਉਹ ਦਿਹਾੜੀ ਲਾਉਣ ਜੋਗਾ, ਨਾ ਕੋਈ ਕੰਮ ਕਰਨ ਜੋਗਾ। ਫੀਮ ਭੁੱਕੀ ਖਾ ਤੇ ਅਗਲਾ ਮਤਲਬ ਲੱਗ ਜੂਗਾ। ਫੀਮ ਭੁੱਕੀ ਦਾ ਇਹ ਆ ਵੀ ਹੌਲੀ ਹੌਲੀ ਘਟਾ ਲੂਗਾ, ਨਹੀਂ ਵੀ ਘਟੂਗੀ ਤਾਂ ਆਪਣਾ ਕੰਮ ਕਰਕੇ ਖਾ ਸਕਦਾ। ਦੋ ਬੰਦਿਆਂ ਜਿੰਨਾ ਕੰਮ ਕਰਦਾ ਫੀਮ ਭੁੱਕੀ ਵਾਲਾ।
ਜੇ ਮੈਂ ਇੱਕ ਸਵਾਲ ਤੁਹਾਨੂੰ ਜ਼ਰੂਰ ਇਹ ਕਰਨਾ ਚਾਹੂੰਗਾ ਵੀ ਜੇ ਕੋਈ ਉਦਾਂ ਹੀ ਕੰਮ ਕਰਦਾ ਤਾਂ ਖਾਣ ਵਾਲਿਆਂ ਦਾ ਅਸਰ ਨਹੀਂ ਪੈਂਦਾ ਉਹਦੇ ਉੱਤੇ, ਵੀ ਜੇ ਕੋਈ ਨਹੀਂ ਅਫੀਮ ਖਾਂਦਾ ਜਾਂ ਭੁੱਕੀ ਨਹੀਂ ਖਾਂਦਾ?
ਉਹਦੇ ਤੇ ਕੋਈ ਅਸਰ ਨਹੀਂ ਪੈਂਦਾ। ਉਹਨੂੰ ਇਹ ਨਾ ਕਹੋ ਵੀ ਲੈ ਵੀ ਭੋਲਾ ਦੇਖ, ਜੇ ਦਿਖਾਓਗੇ ਉਹ ਤੁਹਾਨੂੰ ਹੌਲੀ ਹੌਲੀ ਉਹ ਵੀ ਲੱਗੂਗਾ, ਲੇਕਿਨ ਦਿਖਾਉਣ ਦੀ ਲੋੜ ਨਹੀਂ। ਨਹੀਂ ਆਪ ਨਹੀਂ ਬੰਦਾ ਕਹਿੰਦਾ, ਜਿਹੜੇ ਕੋਈ ਸ਼ਰੀਕੇ ਵਾਲੇ ਆ, ਕੋਈ ਹੋਰ ਭੈਣ ਭਰਾ ਉਹਨੂੰ ਲਾਉਣਾ ਚਾਹੁੰਦੇ ਆ, ਉਹੀ ਕੰਮ ਚਿੱਟੇ ਦਾ ਚੱਲਦਾ ਹੁਣ। ਜਦੋਂ ਉਹਨੂੰ 10 ਦਿਨ ਲੰਘਾ ਦੇ ਚਿੱਟੇ ਵਾਲੇ ਨੇ, ਉਹ ਨਾ ਛੱਡ ਗਿਆ, ਉਹ ਤਾਂ ਫਿਰ ਜਾਂ ਤਾਂ ਇੱਕ ਪਾਸਾ ਹੋਊਗਾ, ਆਪ ਮਰੂ ਜਾਂ ਮਾਂ ਪਿਓ ਨੂੰ ਮਾਰੂ। ਅਗਰ ਜਿਹੜਾ ਫੀਮ ਭੁੱਕੀ ਵਾਲਾ ਉਹਨੇ ਨਾ ਖਾਧੀ, ਉਹ ਵੱਖਰੀ ਗੱਲ ਹੈ, ਲੇਕਿਨ ਜੇ ਖਾ ਵੀ ਲਈ ਉਹਨੇ, ਇਹਦਾ ਨੁਕਸਾਨ ਨਹੀਂ ਵੀਰੇ ਕੋਈ।
ਜੇ ਕਦੀ ਨਾ ਮਿਲੇ ਬਹੁਤਾ ਟਾਈਮ ਅਫੀਮ ਖਾਣੇ ਵਾਲੇ ਨੂੰ, ਫਿਰ ਉਹਦਾ ਕੀ ਹੁੰਦਾ?
ਉਹ ਨਾ ਮਿਲਣ ਵਾਲੀ ਪੰਜਾਬ 'ਚ ਬਾਈ ਜੀ ਕਿਹੜੀ ਗੱਲ ਕਰਦੇ ਹੋ ਤੂੰ? ਜਿੱਥੇ ਮਰਜ਼ੀ ਮੈਂ ਕਹਿੰਦਾ ਉੱਥੇ ਟਰੱਕ ਲਾ ਦੇ ਗੱਡੀ ਦਾ, ਇੱਕ ਟਰੱਕ ਲਾ ਦੀ, ਰਾਤੋਂ ਰਾਤ ਲੈ ਜਾਣਗੇ।
ਤੇਰੇ ਅੱਧੇ ਦੇ ਘਰ ਫੀਮ ਹੋਊਗੀ 100%, ਅੱਧੇ ਐਮਐਲਏ ਦੇ।
ਸਾਤੋਂ
ਸੋਚ ਕੇ ਕਹਿ ਰਹੇ ਹੋ ਗੱਲ?
ਵਾਅਦੇ ਨਾਲ ਕਹਿੰਦਾ, ਜਿੰਨੇ ਪਰਚਾ ਦੇਣਾ ਦਵੇ ਭਗਵੰਤ ਮਾਨ, ਅੰਦਰ ਆਰਾਮ ਨਾਲ ਖਹਿੜਾ ਤੇ ਛੱਡੂ ਸਾਡਾ।
ਅੰਦਰ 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 ਕਿੱਦਾਂ ਤੰਗ ਰਹੋਗੇ ਫਿਰ ਅੰਦਰ? ਫਿਰ ਮਿਲਣੀ ਨਹੀਂ ਅੰਦਰ।
ਜੋ ਹੋਣਾ ਸਕਦਾ ਗੱਲ ਇਹ ਕਰਨੇ ਵੀ ਇਹਨੂੰ ਬਣਾਇਆ ਕਾਹਦੇ ਲਈ ਸੀ? ਇਹਨੂੰ ਇਸੇ ਕਰਕੇ ਬਣਾਇਆ ਹੈ ਵੀ ਕਿਸੇ ਨੇ ਨਹੀਂ ਖੋਲਿਆ, ਭਗਵੰਤ ਮਾਨ ਸਰਕਾਰ ਖੋਲੂਗੀ। ਇਹਨੇ ਲੋਕਾਂ ਨਾਲ ਵਾਅਦੇ ਕਰੇ ਸੀ ਵੀ ਮੇਰੀ ਸਰਕਾਰ ਆ ਗਈ ਤੇ ਮੈਂ ਇਹਨੂੰ ਖੋਲੂੰਗਾ, ਵੀ ਇਹ ਸੰਜੀਵਨੀ ਬੂਟੀ ਆ। ਮੁੜ ਕੇ ਸਭ ਭੁੱਲ ਗਿਆ ਸੰਜੀਵਨੀ ਬੂਟੀ ਬੂਟੀ ਫਿਰ ਤੇ ਗੱਲ ਹਾਂਜੀ ਹਾਂ, ਇਹ ਕਿਹਾ।
ਕਿਹਾ ਸੀ।
ਵੀਡੀਓ ਚੱਲ ਰਹੀਆਂ ਨੇ ਜੀ ਭਗਵੰਤ ਮਾਨ ਸਾਹਿਬ ਦੀਆਂ।
ਇਹਨਾਂ ਦੀ YouTube ਤੇ ਵੀਡੀਓ ਪਈ ਆ, ਤੁਸੀਂ ਕੱਢ ਸਕਦੇ ਹੋ। ਪ੍ਰਧਾਨ ਜਗਮੀਤ ਸਿੰਘ ਜੱਗਾ ਜੀ ਦੇ ਅੱਗੇ ਖੜ ਕੇ ਭਗਵੰਤ ਮਾਨ ਨੇ ਕਿਹਾ ਵੀ ਇੱਕ ਲਾਹੇਵੰਦ ਖੇਤੀ ਦੇ ਤੌਰ ਤੇ ਆਪਾਂ ਇਹਦੇ ਤੇ ਵਿਚਾਰ ਕਰਾਂਗੇ, ਆਪਣੀ ਸਰਕਾਰ ਬਣਾ ਦਿਓ।
ਉਹ ਹੁਣ ਵੀ ਵੀਡੀਓ ਘੁੰਮਦੀ ਆ, ਅਸੀਂ ਹੁਣ ਵੀ ਉਹਦੇ ਤੇ ਕਮੈਂਟ ਕਰਦੇ ਆ। ਤੇ ਇੱਕ ਗੱਲ ਸਤਨਾਮ ਜੀ, ਪਹਿਲਾਂ ਪਹਿਲਾਂ ਕੀ ਹੁੰਦਾ ਸੀ, ਅੱਜ ਤੋਂ 6-7 ਮਹੀਨੇ ਜਦੋਂ ਅਸੀਂ ਇਹ ਲਹਿਰ ਮਤਲਬ ਕਿ ਇੰਨੀ ਜ਼ਿਆਦਾ ਫੈਲੀ ਨਹੀਂ ਸੀ, ਉਦੋਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਗੱਲ ਕਰਦੇ ਸੀ ਤਾਂ ਉਦੋਂ ਮਤਲਬ ਕਿ ਲੋਕ ਥੋੜ੍ਹਾ ਜਿਹਾ ਪਾਸਾ ਵੱਟਦੇ ਸੀ ਵੀ ਯਾਰ ਕਿਸ ਚੀਜ਼ ਦੀ ਗੱਲ ਕਰਦੇ ਹੋ। ਤੇ ਫਿਰ ਅਸੀਂ ਨੁਕਸਾਨ ਪੁੱਛਣਾ ਸ਼ੁਰੂ ਕੀਤਾ ਵੀ ਬਾਈ ਜੀ ਤੁਸੀਂ ਇਹਦੇ ਤੋਂ ਇੰਨੀ ਨਫ਼ਰਤ ਕਿਉਂ ਕਰਦੇ ਹੋ, ਦਾਰੂ ਵੀ ਤਾਂ ਤੁਸੀਂ ਵਰਤ ਹੀ ਰਹੇ ਹੋ ਹਨਾ, ਦਾਰੂ ਪੀ ਕੇ। ਉਹ ਕਹਿੰਦੇ ਯਾਰ ਦਾਰੂ ਵਾਲੇ ਤੋਂ ਤਾਂ ਅਸੀਂ ਪਹਿਲਾਂ ਤੰਗ ਆ। ਅਸਲ ਦੇ ਵਿੱਚ ਦਾਰੂ ਤੇ ਮੈਡੀਕਲ ਨਸ਼ਾ ਵੇਚਣ ਦੇ ਲਈ ਅਸੀਂ ਤਾਂ ਇਹੀ ਗੱਲ ਕਹੂੰਗੇ ਵੀ ਇਹ ਕੁਦਰਤੀ ਜਿਹੜੀ ਬੂਟੀ ਆ ਉਹ 'ਤੇ ਬੈਨ ਕੀਤਾ ਗਿਆ। ਦੇਖੋ ਜਿਹਨੇ ਖਾਣੀ ਆ, ਜਿਹੜੀ ਚੀਜ਼ ਖਾਣੀ ਆ ਉਹਨੇ ਖਾਣੀ ਆ। ਹੁਣ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਹਿਊਮਨ ਬਾਡੀ ਆ, ਉਹਦਾ ਸਟਰਕਚਰ ਕੁਦਰਤ ਨੇ ਬਣਾਇਆ। ਆਪਾਂ ਨੂੰ ਪਤਾ ਵੀ ਆਪਾਂ ਨੇ ਕਿਹੜੀ ਚੀਜ਼ ਖਾਣੀ ਹੈ ਤੇ ਕਿਹੜੀ ਚੀਜ਼ ਸਰੀਰ ਨੂੰ ਲੋੜ ਆ, ਸਰੀਰ ਉਹੀ ਚੀਜ਼ ਮੰਗੂਗਾ। ਤੇ ਜਿਹੜੀ ਚੀਜ਼ ਨਾਲ ਆਪਾਂ ਨੂੰ ਫਾਇਦਾ ਹੋਊਗਾ ਤਾਂ ਆਪਾਂ ਉਹ ਕੰਜ਼ਿਊਮ ਕਰਾਂਗੇ। ਹੁਣ ਕਈ ਬੰਦੇ ਇੱਦਾਂ ਦੇ ਵੀ ਨੇ ਵੀ ਹਾੜੀ ਸੌਣੀ ਖਾਣ ਵਾਲੇ ਹੁੰਦੇ ਨੇ। ਤੇ ਦੂਜੀ ਗੱਲ, ਬੱਚਾ ਮਿੱਟੀ ਖਾਂਦਾ, ਉਹਦੇ ਅੰਦਰ ਕੈਲਸ਼ੀਅਮ ਦੀ ਘਾਟ ਹੁੰਦੀ ਹੈ ਤਾਂ ਮਿੱਟੀ ਵੱਲ ਮਤਲਬ ਕਿ ਅਟਰੈਕਟ ਹੁੰਦਾ ਉਹ। ਸੇਮ ਉੱਦਾਂ ਹੀ ਆ। ਦੂਜੀ ਗੱਲ ਦੇਖੋ, ਹੁਣ ਤੱਕ ਜਾਂ ਤਾਂ ਬਾਈ ਜੀ ਨਵੇਂ ਬੰਦੇ ਲੱਗੇ ਨਾ ਹੁੰਦੇ, ਜਿਵੇਂ ਤੁਸੀਂ ਸਵਾਲ ਕਰਿਆ ਵੀ ਇਹਦੇ ਨਾਲ ਨਵੇਂ ਬੰਦੇ ਲੱਗਣਗੇ। ਦੇਖੋ ਜਾਂ ਤਾਂ ਹੁਣ ਤੱਕ ਨਾ ਨਵੇਂ ਬੰਦੇ ਲੱਗੇ ਹੁੰਦੇ, ਮਿਲ ਤਾਂ ਹੁਣ ਵੀ ਰਹੀ ਆ ਨਾ, ਨਵੇਂ ਹੁਣ ਵੀ ਐਡਿਕਟ ਹੋ ਰਹੇ ਨੇ। ਪਰ ਹੁਣ ਬਾਈ ਜੀ ਜੋ ਉਹਨਾਂ ਦੀ ਪਹੁੰਚ ਦੇ ਵਿੱਚ ਆ ਉਹ ਉਹਦੇ ਐਡਿਕਟ ਹੋ ਰਹੇ ਨੇ। ਹੁਣ ਅੱਜ ਮੈਂ ਇੱਕ ਸਵਾਲ ਵੀ ਪੁੱਛਣਾ ਚਾਹੂੰਗਾ, ਤੁਸੀਂ ਮੇਰੀ ਆਵਾਜ਼ ਅੱਗੇ ਫੋਰਵਰਡ ਕਰ ਦਿਓ। ਇੱਕ ਕੈਪਸੂਲ ਚੱਲਿਆ ਹੋਇਆ, ਪ੍ਰੈਗਾਬੈਲਿਨ ਸਾਲਟ ਆ ਉਹਦਾ, ਪ੍ਰੈਗਾ ਸਿਪ ਵੀ ਕਹਿੰਦੇ ਨੇ ਉਹਨੂੰ, ਸਿਗਨੇਚਰ, ਘੋੜਾ, ਇਹ ਚੀਜ਼ਾਂ ਕਹਿੰਦੇ ਉਹਨੂੰ। ਤੇ ਉਹ ਕੈਪਸੂਲ ਆਮ ਬੱਚਿਆਂ ਦੀ ਪਹੁੰਚ ਦੇ ਵਿੱਚ ਆ, 300 ਰੁਪਏ ਦਾ ਪੱਤਾ, ਤੇ ਉਹਦੇ ਉੱਤੇ ਕੰਪਨੀ ਦਾ ਨਾਮ ਵੀ ਲਿਖਿਆ ਹੁੰਦਾ। ਕੀ ਗੱਲ ਸਰਕਾਰ ਉਹਨੂੰ ਕੰਟਰੋਲ ਨਹੀਂ ਕਰ ਸਕਦੀ ਪੰਜਾਬ ਦੇ ਵਿੱਚ? ਉਹ ਹਲੇ ਤੱਕ NDPS act ਦੇ ਵਿੱਚ ਨਹੀਂ ਪਾਇਆ। ਉਹ ਉਦੋਂ ਪਾਉਣਗੇ ਜਦੋਂ ਉਹਦਾ ਰੇਟ ਵਧਾਉਣਾ ਹੋਊਗਾ ਜਾਂ ਬਲੈਕ ਕਰਨੀ ਹੋਊਗੀ। ਗੱਲ ਫੇਰ ਉੱਥੇ ਹੀ ਆ ਗਈ ਵੀ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਨੁਕਸਾਨ ਪੁੱਛਿਆ, ਬਾਈ ਜੀ ਤੁਸੀਂ ਇਸ ਤੋਂ ਇੰਨਾ ਭੱਜਦੇ ਕਿਉਂ ਆ ਅਫੀਮ ਪੋਸਤ ਤੋਂ? ਉਹ ਕਹਿੰਦੇ ਜੀ ਇਹਦੇ ਨਾਲ ਘਰ ਵਿਕ ਜਾਂਦੇ ਨੇ। ਤੇ ਜਦੋਂ ਅਸੀਂ ਉਹਨਾਂ ਨੂੰ ਦੱਸਿਆ ਵੀ ਘਰ ਤਾਂ ਤਾਂ ਵਿਕਦੇ ਨੇ ਨਾ ਜਦੋਂ ਬਲੈਕੀਏ ਵੇਚਦੇ ਨੇ। ਹੁਣ ਇੱਕ ਚੀਜ਼ 3000 ਰੁਪਏ ਕਿਲੋ ਆ, ਜਦੋਂ 2.5 ਲੱਖ ਰੁਪਏ ਕਿਲੋ ਵਿਕੂਗੀ ਤਾਂ ਘਰ ਤਾਂ ਆਟੋਮੈਟਿਕਲੀ ਵਿਕੂਗਾ। ਕੱਲ੍ਹ ਨੂੰ ਇਹ ਕਾਰਪੋਰੇਟ ਘਰਾਣੇ ਬਦਾਮ ਨੂੰ ਨਸ਼ਾ ਕਹਿ ਦੇਣਗੇ, ਤੁਹਾਨੂੰ ਮੰਨਣਾ ਪਊਗਾ ਕਾਨੂੰਨ ਦੇ ਅੰਦਰ ਰਹਿ ਕੇ। ਜੇ ਕਾਨੂੰਨ ਇੱਕ ਹੈ ਨਾ ਆਪਣੇ ਦੇਸ਼ ਦਾ, ਤਾਂ ਫਿਰ ਰਾਜਸਥਾਨ, MP, UP ਜਿੱਥੇ ਵੀ ਇਹਦੀ ਖੇਤੀ ਹੋ ਰਹੀ ਆ ਉੱਥੇ ਫਿਰ ਕਿਉਂ ਹੋ ਰਹੀ ਆ? ਕਾਨੂੰਨ ਤਾਂ ਇੱਕ ਹੈ ਨਾ। ਜਦੋਂ ਇੱਥੇ NDPS act ਦੇ ਵਿੱਚ, NDPS act ਤਾਂ ਸੈਂਟਰ ਤੋਂ ਬਣਿਆ ਹੋਇਆ, ਫਿਰ ਉੱਥੇ ਕਿਉਂ ਜੀ?
ਕਿਤੇ ਤੁਹਾਡੀਆਂ ਇਹ ਗੱਲਾਂ ਨਵੇਂ ਬੱਚਿਆਂ ਨੂੰ ਉਤਸ਼ਾਹਿਤ ਤਾਂ ਨਹੀਂ ਕਰਨਗੀਆਂ ਵੀ ਚਲੋ ਅਸੀਂ ਵੀ ਸਵਾਦ ਦੇਖ ਲਈਏ?
ਨਹੀਂ ਜੀ ਨਹੀਂ, ਦੇਖੋ ਕੱਲੇ
ਉਹਨਾਂ ਨੂੰ ਮਨਾ ਕਰਦੇ ਹੋ ਵੀ ਭਾਈ ਨਵੇਂ ਨਾ ਲੱਗਿਓ?
ਦੇਖੋ ਜੀ, ਨਾ ਸਾਡੇ ਕਹਿਣ ਨਾਲ ਕਿਸੇ ਨੇ ਲੱਗਣਾ।
ਮਨਾ ਕਰਦੇ ਹੋ ਤੁਸੀਂ ਜਾਂ ਨਹੀਂ ਕਰਦੇ?
ਅਸੀਂ ਬਿਲਕੁਲ ਮਨਾ ਕਰਦੇ ਹਾਂ, ਅਸੀਂ ਬਿਲਕੁਲ ਮਨਾ ਕਰਦੇ ਹਾਂ ਵੀ ਕਿਸੇ ਦਾ ਧੀ ਪੁੱਤ ਗਲਤ ਪਾਸੇ ਨੂੰ ਨਾ ਜਾਵੇ। ਪਰ ਸਤਨਾਮ ਜੀ ਨਾਲ ਇਹ ਵੀ ਮੰਨ ਕੇ ਚੱਲਣਾ ਪਊਗਾ ਵੀ ਜਿਵੇਂ ਤੁਸੀਂ ਪਹਿਲਾਂ ਗੱਲ ਕਹੀ ਆ, ਬਾਬਾ ਜੀ ਨੇ ਵੀ ਕਹੀ ਵੀ ਕੋਈ ਕਿਸੇ ਦੇ ਕਹਿਣ ਤੇ ਲੱਗਦਾ ਨਹੀਂ ਹੁੰਦਾ, ਹਰ ਇੱਕ ਦਾ ਆਪਣਾ ਮਨ ਹੁੰਦਾ। ਹਾਂ, ਕੁਛ ਕੁ ਬੰਦੇ ਹੁੰਦੇ ਨੇ, ਜਿਵੇਂ ਅੱਜ ਕੱਲ੍ਹ ਸਰਕਾਰਾਂ ਨੇ ਚਿੱਟੇ ਦਾ ਦੌਰ ਚਲਾਇਆ ਹੋਇਆ, ਇਹ ਗੱਲ ਆਪਾਂ ਸ਼ਰੇਆਮ ਕਹਿੰਦੇ ਆ, ਜੋ ਅੱਜ ਕੱਲ੍ਹ ਚਿੱਟੇ ਦਾ ਦੌਰ ਚਲਾਇਆ ਹੋਇਆ ਕਿਤੋਂ ਤਾਂ ਚੱਲਿਆ ਨਾ ਜੀ, ਕਿਸੇ ਕਾਰਨ ਕਰਕੇ ਚੱਲਿਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਸਮਝਾ ਕੇ ਹਟਿਆ ਹਨਾ, ਖਾੜਕੂ ਸ਼ਬਦ ਦਾ ਮਤਲਬ ਵੀ ਫਿਰ ਨਸ਼ੇੜੀ ਭੇਜਿਆ, ਇਹ ਉਹ ਚੀਜ਼ ਚੱਲ ਰਹੀ ਹੈ ਖਤਮ ਕਰਨ ਦੇ ਲਈ। ਹੁਣ ਅਸੀਂ ਵੀ ਤਾਂ ਤੁਹਾਡੇ ਸਾਹਮਣੇ ਖੜੇ ਆ, ਤੇ ਗੱਲ ਮਤਲਬ ਕਿ ਗੱਲ ਨੂੰ ਇਹਦਾ ਡੂੰਘਾ ਮਤਲਬ ਹੈ। ਹੁਣ ਬੀਬੀਆਂ ਨੇ, ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਬੀਬੀਆਂ ਸਾਨੂੰ ਖੁਦ ਕਹਿੰਦੀਆਂ ਨੇ, ਕਹਿੰਦੀ ਬੱਚੇ ਸਾਨੂੰ ਕੋਈ ਪ੍ਰੋਬਲਮ ਨਹੀਂ ਸੀ ਆਉਂਦੀ, ਮਤਲਬ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦੀਆਂ।
ਕਾਹਦੇ ਨਾਲ ਪ੍ਰੋਬਲਮ ਨਹੀਂ ਸੀ ਆਉਂਦੀ?
ਕਹਿੰਦੇ ਪਹਿਲਾਂ ਅਸੀਂ ਕਿਆਰੀ ਬੀਜ ਲੈਂਦੀਆਂ ਹੁੰਦੀਆਂ ਸੀ, ਠੀਕ ਹੈ, ਸਾਡੇ ਬਜ਼ੁਰਗ ਬੀਜ ਲੈਂਦੇ ਸੀ ਜਾਂ ਘਰ ਦੇ ਮੋਤਬਰ ਬੰਦੇ ਲਾ ਲਓ ਜਿਹੜੇ ਖੇਤੀ ਕਰਦੇ ਸੀ, ਉਹਨਾਂ ਨੇ ਕਿਆਰੀ ਬੀਜ ਲੈਣੀ ਹੈ। ਇਹ ਸਾਗ ਵਾਂਗੂ ਜਦੋਂ ਇਹਦਾ ਬੂਟਾ ਹੋ ਗਿਆ ਤਾਂ ਉਹਨਾਂ ਨੇ ਘਰੇ ਲਿਆ ਕੇ ਉਹਦੀ ਭੁੱਜੀ ਬਣਾ ਕੇ ਖਾਣੀ ਹੈ ਸਾਰੇ ਪਰਿਵਾਰ ਨੇ। ਤਾਂ ਉਹਦੇ ਨਾਲ ਜਿਹੜੀ ਔਰਤਾਂ ਦੀ ਪ੍ਰੋਬਲਮ ਹੁੰਦੀ ਸੀ, ਦੇਖੋ ਕਿੰਨੇ ਕਿੰਨੇ ਬੱਚੇ ਪੈਦਾ ਹੁੰਦੇ ਸੀ ਸਤਨਾਮ ਜੀ, ਕਦੇ ਦੁੱਧ ਦੀ ਦਿੱਕਤ ਨਹੀਂ ਸੀ ਆਉਂਦੀ, ਅੱਜ ਮਾਵਾਂ ਦਾ ਦੁੱਧ ਵੀ ਮਤਲਬ ਕਿ ਹੋ ਰਿਹਾ। ਇਹ ਸਿੰਥੈਟਿਕ ਨਸ਼ਾ ਇੰਨਾ ਕੁ ਘਾਤਕ ਹੈ, ਪਿੱਛੇ ਜੇ ਤੁਸੀਂ ਖਬਰ ਸੁਣੀ ਹੋਣੀ ਆ ਬਠਿੰਡੇ ਤੋਂ, ਉੱਥੇ ਇੱਕ ਔਰਤ ਦੇ ਦੁੱਧ ਦੇ ਵਿੱਚ ਚਿੱਟੇ ਦਾ ਅਸਰ ਆ ਗਿਆ, 6 ਮਹੀਨੇ ਦੀ ਬੱਚੀ ਉਹਦਾ ਦੁੱਧ ਪੀਂਦੀ ਸੀ। ਇਹ ਮੈਨੂੰ ਦੁਬਾਰਾ ਮੈਨੂੰ ਨਿਊਜ਼ ਲੱਭੀ ਨਹੀਂ ਹੈਗੀ, ਬਟ ਮੈਂ ਇਹ ਸੁਣੀ ਆ, ਅਖਬਾਰ ਦੇ ਵਿੱਚ ਵੀ ਛਪੀ ਆ ਤੇ ਮੈਂ ਮਤਲਬ ਕਿ Facebook ਤੇ ਵੀ ਸੁਣੀ ਆ ਕਿ ਫਿਰ ਡਾਕਟਰਾਂ ਨੇ ਉਹਦਾ ਬੱਚੀ ਦਾ ਟੈਸਟ ਵੀ ਇਹ ਕਿਉਂ ਮਤਲਬ ਕਿ ਇਦਾਂ ਕਰ ਰਹੀ ਆ, ਉਹਦੀ ਮੈਡੀਕਲ ਹਿਸਟਰੀ ਕੱਢੀ ਤਾਂ ਫਿਰ ਉਹਨੂੰ ਪਤਾ ਲੱਗਿਆ ਵੀ ਮਤਲਬ ਕਿ ਉਹਦੀ ਮਾਂ ਜਿਹੜੀ ਐਡਿਕਟਿਵ ਆ, ਤਾਂ ਫਿਰ ਉਹਨੇ ਉਸ ਬੱਚੀ ਦਾ ਇਲਾਜ ਕਰਨਾ ਸਟਾਰਟ ਕੀਤਾ। ਹੁਣ ਤੁਸੀਂ ਇੱਥੋਂ ਲਾਓ ਵੀ ਇਹ ਕਿੰਨਾ ਘਾਤਕ ਨਸ਼ਾ ਹੈ। ਉਲਟਾ ਅਫੀਮ ਡੋਡਿਆਂ ਦਾ ਕਦੇ ਵੀ ਅਸਰ ਦੂਜੇ ਪਰਸਨ ਦੇ ਵਿੱਚ ਨਹੀਂ ਜਾਊਗਾ ਤੇ ਉਹ ਆਰਾਮ ਨਾਲ ਆਪਣੇ ਬੱਚੇ ਵੀ ਪੈਦਾ ਕਰੂਗਾ। ਅਸਲ ਦੇ ਵਿੱਚ ਸਤਨਾਮ ਜੀ ਕੀ ਆ, ਸਾਡੇ ਪੰਜਾਬ ਦੀ ਆਬਾਦੀ ਘਟਾਉਣ ਵਾਸਤੇ ਕੁਛ ਕੁ ਬੱਚੇ ਬਾਹਰ ਤੋਰਤੇ, ਕੁਛ ਕੁ ਖਾੜਕੂ ਕਹਿ ਕੇ ਮਾਰਤੇ, ਰੌਲਾ ਪੈਂਦਾ ਸੀ, ਪਿੱਤਲ ਦੀ ਗੋਲੀ ਨਾਲ ਮਰਦੇ ਸੀ। ਹੁਣ ਇਹ ਜੀਭ ਵਾਲੀ ਨਾਲੇ ਆਪ ਮੇਲੇ ਵਾਂਗੂ ਹੁੰਮ ਹੁਮਾ ਕੇ ਲੈਣ ਜਾਂਦੇ ਨੇ। ਉੱਥੇ ਜਾ ਕੇ ਤੁਸੀਂ ਕਦੇ ਦੇਖੋ, ਮੇਰੇ ਕੋਲ ਆ ਜਾਓ ਫਤਿਹਗੜ੍ਹ ਸਾਹਿਬ, ਉੱਥੇ ਲਾਈਨਾਂ ਇੰਨੀਆਂ ਇੰਨੀਆਂ ਲੱਗਦੀਆਂ ਨੇ ਤੇ ਉਹਨਾਂ ਨੂੰ ਡਰ ਪਤਾ ਕੀ ਹੁੰਦਾ, ਕਿਉਂ ਨਹੀਂ ਬੋਲਦੇ? ਵੀ ਸਾਡੀ ਗੋਲੀ ਬੰਦ ਹੋ ਜੂਗੀ। ਕਿਉਂ ਗਰੀਬ ਬੰਦਾ 12,000 ਨੂੰ ਲੈ ਕੇ ਖਾ ਨਹੀਂ ਸਕਦਾ ਤੇ ਚਿੱਟਾ ਉਹ ਲੈਣਾ ਨਹੀਂ ਚਾਹੁੰਦੇ।
ਹਰ ਤਬਕਾ ਹੀ ਪੀੜਤ ਹੈ ਇਹਦੇ ਨਾਲ ਮਲੇਰਕੋਟਲਾ।
ਇਹ ਹਰ ਤਬਕਾ ਐਂ ਵੀ ਕੀਤਾ, ਤੁਸੀਂ ਗੋਲੀਆਂ ਵਾਲੇ ਕੋਲ ਚਲੇ ਜਾਇਓ, ਉਹ ਕਹਿਣਗੇ ਜੇ ਫੀਮ ਭੁੱਕੀ ਦੇ ਠੇਕੇ ਖੁੱਲ੍ਹ ਜਾਣ ਵੀ ਅਸੀਂ ਗੋਲੀਆਂ ਤੋਂ ਬਚ ਜਾਂਗੇ, ਸਾਡੇ ਜਵਾਕ ਵੀ ਚੱਲ ਪੈਣਗੇ। ਜੇ ਹੁਣ ਗੋਲੀ ਖਾਂਦੇ ਆ ਸਰਕਾਰੀ ਹਸਪਤਾਲ ਦੀ ਲੈ ਕੇ ਜਵਾਕ ਪਾੜਦੇ ਨੇ, ਲੇਕਿਨ ਉਹ ਆਪਣੀ ਉਹਨਾਂ ਦੀ ਜਿਹੜੀ ਸਰੀਰ ਦੀ ਆ ਉਹ ਖਤਮ ਹੋ ਰਹੀ ਹੈ। ਲੇਕਿਨ ਜੇ ਫੀਮ ਭੁੱਕੀ ਖਾਊਗਾ, ਜਦੋਂ ਗੌਰਮੈਂਟ ਨੇ ਠੇਕੇ ਖੋਲ੍ਹਤੇ ਔਰ ਉਹ ਕੰਟਰੋਲ ਰੇਟ ਦੇ ਵਿੱਚ ਲੈ ਕੇ 200 ਦੀ ਖਾ ਲੂਗਾ, ਖਾਂਦਾ ਤਾਂ ਹੈ ਨਹੀਂ ਕੰਟਰੋਲ ਰੇਟ ਦੇ ਵਿੱਚ 200 ਦੀ, ਲੇਕਿਨ ਉਹ ਆਪਣਾ ਪਰਿਵਾਰ ਵੀ ਪਾਲੂ, ਮਾਂ ਨੂੰ ਵੀ ਸਾਂਭੂ, ਪਿਓ ਨੂੰ ਵੀ ਸਾਂਭੂ। ਇਹ ਗੱਲ ਦੀ ਗਰੰਟੀ ਹੈ। ਅਸੀਂ ਸਾਂਭੇ ਨੇ, ਖਾਧੀ ਆ। ਤੇ ਜਿਹੜੀ ਬੰਦਾ ਇਹ ਕਰਦਾ, ਉਹ ਮੈਂ ਕਹਿੰਦਾ ਮੇਰਾ ਪਿਓ, ਮੇਰਾ ਮਰਦ ਦਾ ਮੁੰਡਾ ਮੇਰੇ ਬਰਾਬਰ ਘਾ ਲਿਓ, ਕਹੂਗਾ ਤੇਰਾ ਭਾਈ ਆ, ਤੇਰਾ ਮੁੰਡਾ ਹੋ ਸਕਦਾ ਇਹ, ਤੇ ਤੂੰ ਤਾਂ ਬੜਾ ਇਹ। ਤੇ ਮੈਨੂੰ ਜਾਣੀ ਆਪਦੇ ਤੇ ਮੈਂ ਤੁਹਾਨੂੰ ਲੱਖਣ ਲਾ ਕੇ ਦੱਸਦਾ ਫਿਰ ਇਹ ਮਾੜਾ ਨਹੀਂ, ਪੰਜਾਬ ਬਾਜੂ ਨਹੀਂ ਤਾਂ ਪੰਜਾਬ ਦੇ ਰੋਜ਼ ਜਿੰਨੇ ਮੁੰਡੇ ਜਾ ਰਹੇ ਨੇ, ਓਏ ਹੋਏ ਹੋਏ, ਜਿਹਦੇ ਮਾਵਾਂ ਰੋਂਦੀਆਂ ਨੇ, ਜਿਹਦੇ ਇੱਕ ਦੀ ਓਏ ਓਏ ਇੱਕ ਸਾਡੇ ਨਾਲ ਹੀ ਜੁੜਿਆ ਹੋਇਆ, ਉਹਦਾ ਇੱਕੋ ਹੀ ਸੀਗਾ, ਕਬੱਡੀ ਖੇਲ ਕੇ ਆਇਆ, ਓਪਨ ਕਬੱਡੀ, ਆ ਕੇ ਟੀਕਾ ਲਾ ਲਿਆ। ਸਾਡੇ ਮਸਜਿਦ ਦੇ ਵਿੱਚ ਹੈਗਾ ਸਰਦਾਰਾਂ ਦਾ ਮੁੰਡਾ ਤੇ ਉਹ ਮਸਜਿਦ ਦੇ ਵਿੱਚ ਬਾਥਰੂਮ 'ਚ ਵੜਿਆ, ਉਹਨੇ ਟੀਕਾ ਲਾ ਲਿਆ, ਉਹ ਤੋਂ ਤੀਏ ਦਿਨ ਚੱਕਿਆ ਸੀ। ਸਾਨੂੰ ਤੀਏ ਦਿਨ ਪਤਾ ਲੱਗਿਆ ਵੀ ਆਹ ਕੀ ਹੋ ਗਿਆ। ਉਹ ਬਾਈ, ਉਹਦੀ ਮਾਂ ਰੋਂਦੀ ਆ, ਉਹ ਕੀ ਬਣ ਗਿਆ ਸਾਨੂੰ ਨਹੀਂ ਪਤਾ। ਉਹਨੂੰ ਦੇਖ ਕੇ ਅਗਲਾ ਕਹਿੰਦਾ ਇਹ ਗੌਰਮੈਂਟ ਨੂੰ ਵੋਟ ਹੀ ਨਾ ਪਾਓ, ਜਿਹੜਾ ਜਦ ਤੱਕ ਕੋਈ ਇਹ ਠੇਕੇ ਨਹੀਂ ਖੋਲ੍ਹਦਾ, ਜਿਹੜਾ ਕੋਈ ਇਹ ਕਰਦਾ ਨਹੀਂ। ਮਾਵਾਂ ਦੇ ਪੁੱਤ ਜਾਣ ਕੇ ਮਰਵਾ ਰਹੇ ਨੇ, ਬਿਲਕੁਲ ਜਾਣ ਕੇ ਮਰਵਾ ਰਹੇ। ਜੇ ਕਹੇ ਵੀ ਗੌਰਮੈਂਟ ਨਹੀਂ ਮਰਵਾਉਂਦੀ, ਇਹ ਬਿਲਕੁਲ ਗਲਤ ਹੈ। ਅਸੀਂ ਜਿੰਨੇ ਸਾਡੇ ਮਨਜ਼ੂਰੀ ਲੈਣ ਗਏ ਸਰਦਾਰ ਆਪਣੇ ਮੁਲਾਜ਼ਮਾਂ ਤੋਂ, ਉਹਨਾਂ ਨੇ ਕਿਹਾ ਸ਼ਾਬਾਸ਼ ਏ ਬਾਈ, ਆਹ ਤੁਸੀਂ ਵਧੀਆ ਕੰਮ ਕਰਦੇ ਹੋ, ਅਸੀਂ ਕਿੰਨੇ ਪਰਚੇ ਪਾਉਂਦੇ ਆ। ਉਹ ਪਰਚੇ ਖਾ ਕੇ ਜੇਲ੍ਹਾਂ 'ਚੋਂ ਮੁੜ ਕੇ ਆ ਕੇ ਫਿਰ ਉਹੀ ਕੰਮ ਕਰਦੇ ਨੇ। ਬਾਈ, ਜਿਹਨੂੰ 2 ਨੰਬਰ ਦਾ ਪੈਸਾ ਹੱਥ ਲੱਗ ਗਿਆ, ਉਹ ਇਹ ਕੰਮ ਕਰੂਗਾ, ਚਾਹੇ ਉਹ 'ਤੇ 20 ਪਰਚੇ ਹੋਣ। ਜਿਹਨੇ ਨਹੀਂ ਕਰਨਾ, ਤੁਸੀਂ ਕਹਿੰਦੇ ਹੋ ਅਸੀਂ ਖਾਧੀ ਨਹੀਂ ਕਦੇ। ਜਦੋਂ ਤੁਸੀਂ ਖਾਣਾ ਤੁਹਾਡਾ ਮਨ ਨਹੀਂ ਕਹਿੰਦਾ, ਤੁਸੀਂ ਕੁਛ ਨਹੀਂ ਖਾਂਦੇ। ਆ ਸਾਡੇ ਹੁਣ ਦਾਰੂ ਕੋਈ, ਮੈਂ ਕਹਿੰਦਾ ਸਾਡੇ ਪਿੰਡ ਦੇ ਵਿੱਚ ਠੇਕਾ ਤਾਂ ਬਹੁਤ ਦੂਰ ਦੀ ਗੱਲ ਆ, ਦੂਰ ਦੂਰ ਤੱਕ ਨਹੀਂ ਕੋਈ ਠੇਕਾ ਹੈਗਾ। ਕਿਉਂ ਨਹੀਂ ਹੈਗਾ? ਗੌਰਮੈਂਟ ਖੋਲ੍ਹਦੀ ਨਹੀਂ, ਉਹਨੂੰ ਪਤਾ ਵੀ ਇੱਥੇ ਵਿਕਣੀ ਨਹੀਂ। ਸਾਡੇ ਛੇ ਪਿੰਡਾਂ ਦੇ ਵਿੱਚ ਠੇਕਾ ਨਹੀਂ ਹੈ ਕੋਈ।
ਕਾਹਤੋਂ, ਮਤਲਬ ਮੰਗ ਨਹੀਂ ਹੈਗੀ ਉੱਥੇ?
ਮੰਗ ਨਹੀਂ ਹੈਗੀ ਉੱਥੇ, ਅਫੀਮ ਭੁੱਕੀ ਚੱਲਦੀ ਹੈ, ਅਫੀਮ ਭੁੱਕੀ ਖਾਂਦੇ ਨੇ, ਆਪਦਾ ਕੰਮ ਕਰਦਾ, ਬਾਦਸ਼ਾਹ ਦੀਆਂ ਜ਼ਿੰਦਗੀਆਂ ਨੇ ਉਹਨਾਂ ਦੀਆਂ। ਔਰ ਘਰ ਐਂ ਪਾਲਦੇ ਨੇ ਬੱਚਿਆਂ ਨੂੰ, ਐਂ ਪਾਲਦੇ ਨੇ। ਉਹ ਦੂਜੇ ਪਾਸੇ ਜਿੱਥੇ ਬੱਚੇ ਰੋਂਦੇ ਨੇ, ਮਰਦੇ ਨੇ, ਉੱਥੇ ਜਾ ਕੇ ਉਹਨਾਂ ਦੀਆਂ ਮਾਵਾਂ ਭੈਣਾਂ ਨਾਅਰੇ ਲਾਉਂਦੀਆਂ ਨੇ ਵੀ ਆਹ ਕੀ ਕਰਤਾ। ਇਹ ਕਰਿਆ ਤਾਂ ਗੌਰਮੈਂਟ ਨੇ ਆ ਬਾਈ, ਗੌਰਮੈਂਟ ਦੇ ਥਰੂ ਹੀ ਆਉਂਦਾ, ਗੌਰਮੈਂਟ ਹੀ ਬਚਵਾਉਂਦੀ ਆ।
ਬਹੁਤ ਵੱਡੇ ਇਲਜ਼ਾਮ ਆ ਤੁਹਾਡੇ।
ਇਲਜ਼ਾਮ ਨਹੀਂ ਬਾਈ, ਅਸੀਂ ਆਪ ਦੇਖਿਆ ਆਪਦੀ ਅੱਖਾਂ ਨਾਲ। ਪੁਲਿਸ ਵਾਲੇ, ਮਤਲਬ ਪੁਲਿਸ ਵਾਲੇ ਤੁਹਾਨੂੰ ਦੱਸਦਾ ਮੈਂ, ਸਾਰੇ ਇੱਕੋ ਪੰਜਾਂ ਉਂਗਲ ਇੱਕੋ ਤਾਂ ਨਹੀਂ, ਇੱਕ ਬੰਦਾ ਕਰਦਾ ਵਾ, ਚਾਰ ਬਦਨਾਮ ਨੇ।
ਬਿਲਕੁਲ, ਬਿਲਕੁਲ। ਸੋ ਮੰਗ ਜਿਹੜੀ ਕੀਤੀ ਜਾ ਰਹੀ, ਖਸਖਸ ਦੀ ਖੇਤੀ ਦੀ ਮੰਗ ਕੀਤੀ ਜਾ ਰਹੀ ਹੈ। ਇੱਕ ਪਾਸੇ ਨਸ਼ੇ ਨੂੰ ਲੈ ਕੇ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਛੇੜੀ ਬੈਠੀ ਹੈ, ਦੂਜੇ ਪਾਸੇ ਖਸਖਸ ਦੀ ਖੇਤੀ ਦੀ ਮੰਗ ਵਿਧਾਨ ਸਭਾ ਦੇ ਵਿੱਚ ਵੀ ਇੱਕ ਵਾਰ ਉੱਠਦੀ ਹੈ, ਪਰ ਉਸ ਤੋਂ ਬਾਅਦ ਬਿਆਨ ਇਹ ਆਉਂਦੇ ਕਿ ਇੱਕ ਨਸ਼ੇ ਨੂੰ ਰੋਕਣ ਦੇ ਲਈ ਦੂਜਾ ਨਹੀਂ ਲਾਇਆ ਜਾ ਸਕਦਾ। ਪਰ ਅੱਜ ਇੱਕ ਮੀਟਿੰਗ ਜਿਹੜੀ ਹੈਗੀ ਆ ਕੁਝ ਲੋਕਾਂ ਦੀ ਇਸ ਥਾਂ ਦੇ ਉੱਤੇ ਹੋਈ ਹੈ, ਜਿਨ੍ਹਾਂ ਨੇ ਕਿ ਆਪਣੇ ਵਿਚਾਰ ਤੁਹਾਡੇ ਤੱਕ ਰੱਖੇ ਆ। ਤੁਹਾਨੂੰ ਇਹ ਗੱਲਾਂ ਕਿਸ ਤਰ੍ਹਾਂ ਲੱਗਦੀਆਂ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.